ਜਿਹੜੇ ਮੁੰਡਿਆਂ ਨੇ ਆਹ ਹਰਕਤ ਕਰੀ ਆ, ਜਿੱਦਣ ਇਹ ਸਾਡੇ ਡਿੱਕੇ ਚੜ੍ਹ ਗਿਆ, ਇਹਨੂੰ ਅਸੀਂ ਦੇਖਾਂਗੇ। ਠੀਕ ਆ ਨਾ ਗੱਲ? ਆਪਦੇ ਆਪ ਨੂੰ ਤੁਸੀਂ ਕਿੱਡੇ ਕੁ ਮਰਦ, ਕਿੱਡੇ ਕੁ ਕਹਾਉਣੇ ਹੋ। ਕਿਸੇ ਦੀ ਧੀ ਭੈਣ ਨਾਲ, ਕਿਸੇ ਨਾਲ ਤੁਹਾਡਾ ਰਿਸ਼ਤਾ ਹੋਇਆ ਹੋਇਆ, ਕਿਸੇ ਨਾਲ ਤੁਹਾਡੇ ਕੋਈ ਅਗਲੇ ਦੇ ਘਰੇ ਜਾ ਕੇ ਰਿਸ਼ਤੇ ਬਣਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਯਾਰ? ਇਹ ਜਿਹੜੀ ਇਹ ਜਿਹੜਾ ਤੁਸੀਂ ਸਾਰੇ ਜਾਣੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਕੋਈ ਗੱਲ ਚੰਗੇ ਪਾਸੇ ਵੀ ਕੋਈ ਲੈ ਜਾ ਕਰੋ ਯਾਰ। ਕਿੰਨੇ ਤੁਹਾਡੇ ਪੰਜਾਬ ਦੇ ਮਾੜੇ ਹਾਲਾਤ ਬਣੇ ਪਏ ਨੇ। ਸਰਕਾਰਾਂ ਦੇਖ ਲਓ ਤੁਹਾਡੇ ਪੰਜਾਬ 'ਚ ਕੀ ਕਰੀ ਜਾਂਦੀਆਂ ਨੇਗੀਆਂ। ਅੱਜ ਨੌਜਵਾਨ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਮੈਂ ਤਾਂ ਯੂਰਪ ਦੇ ਵਿੱਚ ਆਇਆ, ਕਿੰਨੇ ਦੇਸ਼ ਤਰੱਕੀ ਦੇ ਉੱਪਰ ਨੇ ਨਾ, ਲੋਕਾਂ ਦਾ ਕੰਮ ਤੱਕਰ ਧਿਆਨ ਹੈ। ਬਸ ਸਾਡੇ ਵਾਲੇ ਲੋਕਾਂ ਦਾ ਆ ਜਿਹੜਾ ਤੁਹਾਡੇ ਕਾਮ ਸਿਰ ਤੇ ਚੜ੍ਹਿਆ, ਇੱਥੇ ਲੋਕ ਬਿਨਾਂ ਕੱਪੜਿਆਂ ਤੋਂ ਤੁਰੇ ਫਿਰਦੇ ਨੇਗੇ, ਠੀਕ ਹੈ। ਤੇ ਬੇਸ਼ੱਕ ਇਹਨਾਂ ਦਾ ਸੱਭਿਆਚਾਰ ਆ, ਮੈਂ ਕਹਿਣਾ ਸਾਡਾ ਸੱਭਿਆਚਾਰ ਇਹ ਨਹੀਂ ਹੈਗਾ, ਪਰ ਜਿੰਨਾ ਤੁਹਾਡੇ ਸਿਰ 'ਚ, ਤੁਹਾਡੇ ਦਿਮਾਗ ਦੇ ਵਿੱਚ ਗੰਦ ਵੜਿਆ ਨਾ, ਲੋਕਾਂ ਦੇ ਦਿਮਾਗ 'ਚ ਗੰਦ ਨਹੀਂ ਹੋਣਾ ਯਾਰ। ਨਾ ਤੁਹਾਡੇ ਲੋਕਾਂ ਦੇ ਦਿਮਾਗ 'ਚ ਗੰਦ ਹੀ ਚੱਤੋ ਪੈਰ ਵੜਿਆ ਹੋਇਆ ਯਾਰ। ਲਿਆ ਮੈਨੂੰ ਭੇਜੀ ਉਹ ਕਮੈਂਟਾਂ ਦੇ ਵਿੱਚ ਮੈਂ ਜੋ ਦੇਖਿਆ ਨਾ, ਇਹ ਤਾਂ ਕਹਿੰਦੇ ਕਈ ਦਿਨਾਂ ਦਾ ਮੁੱਦਾ ਚੱਲੀ ਜਾਂਦਾ। ਜਦੋਂ ਮੈਂ ਦੇਖਿਆ ਕਮੈਂਟ ਦੇਖੇ, ਲਿਆ ਬਾਈ ਮੈਨੂੰ ਭੇਜੀ ਉਹ ਕਿਹਦੇ ਕੋਲੇ ਆ? ਉਹ ਆਪਦੀ ਭੈਣ ਦੀ ਵੀਡੀਓ ਮੰਗਾ ਲਿਆ ਕਰੋ, ਆਪਦੀ ਧੀ ਦੀ ਵੀਡੀਓ ਮੰਗਾ ਲਿਆ ਕਰੋ। ਕਮਾਲ ਦੀ ਗੱਲ ਆ ਯਾਰ, ਤੁਸੀਂ ਇਹੋ ਜਿਹਾ ਕੁਝ ਕਰਨਾ। ਤੇ ਇਹ ਜਿਹੜੀਆਂ ਹਰਕਤਾਂ ਨੇ ਇਹ ਜੋ ਕਰਦੇ ਨੇਗੇ, ਅਸੀਂ ਖਾਸ ਕਰਕੇ ਮੁੰਡੇ ਕੁੜੀਆਂ ਨੂੰ ਖਾਸ ਵਾਰਨਿੰਗ ਦਿੰਦੇ ਆ ਵੀ ਗਾਹਾਂ ਮਾਂ ਪਿਓ ਜਿਹੜਾ ਮਰਨ ਤੇ ਆ ਜਾਂਦੇ, ਆਪਦੇ ਮਾਂ ਪਿਓ ਦਾ ਖਿਆਲ ਰੱਖੋ, ਨਹੀਂ ਇਸ ਨਾਲ ਡਰਾ ਰੈਪਟਾ ਚੜਾਵਾਂਗੇ। ਇਸ ਕਰਕੇ ਪੰਜਾਬ ਦੇ ਨੌਜਵਾਨੋ, ਇਹ ਚੀਜ਼ ਸੋਚਿਆ ਕਰੋ ਪਹਿਲਾਂ ਕਿਸੇ ਧੀ ਭੈਣ ਦੀ ਵੀਡੀਓ ਦੇਖਣ ਤੋਂ ਪਹਿਲਾਂ ਵੀ ਸਾਡੀ ਵੀ ਧੀ ਭੈਣ ਹੋ ਸਕਦੀ ਹੈ।